ਸਤਿ ਸ੍ਰੀ ਅਕਾਲ ਵੀ ਦੋਸਤੋ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਆਪਾਂ ਇੱਕ ਫਾਟਕ ਤੇ ਖੜੇ ਹਾਂ, ਟ੍ਰੇਨ ਲੰਘਣ ਦਾ ਇੰਤਜ਼ਾਰ ਹੋ ਰਿਹਾ ਗਾ। ਲੋਕ ਐਡੇ ਬੇਸਬਰੇ ਆ ਨਾ, ਡੰਗਰਾਂ ਵਰਗੇ ਲੋਕ ਹੋਏ ਪਏ ਨੇ। ਦੇਖੋ, ਪਸ਼ੂ ਵੀ ਮੈਂ ਕਹਿੰਦਾ ਇਹਨਾਂ ਨਾਲੋਂ ਸਿਆਣੇ ਨੇ। ਆਹ ਦੇਖ, ਫਾਟਕ ਦੇ ਥੱਲੋਂ ਦੀ ਬਾਈਕ ਕੱਢੂਗਾ, ਕਿੱਡਾ ਰਿਸਕ, ਕਿੱਡਾ ਰਿਸਕ ਲੈ ਕੇ। ਆਹ ਦੇਖ ਲੈ, ਕਿੱਡਾ ਮੰਦਬੁੱਧੀ ਬੰਦਾ ਯਾਰ, ਹੈਂ, ਅਕਲ ਹੀ ਨਹੀਂ ਇਹਨੂੰ ਆਨੇ ਦੀ। ਇਹ ਸਿਆਣਾ ਬਿਆਣਾ ਹੈਗਾ ਤੂੰ। ਬਾਕੀ ਵੀ ਲੋਕ ਖੜੇ ਨੇ ਜਿਹੜੇ ਸਬਰ ਕਰ ਰਹੇ ਨੇ, ਹਨਾ। ਟ੍ਰੇਨ ਲੰਘੂ, ਉਸ ਤੋਂ ਬਾਅਦ ਫਾਟਕ ਖੁੱਲੂਗਾ, ਫਿਰ ਉਹਨਾਂ ਨੇ ਜਾਣਾ, ਠੀਕ ਹੈ। ਇਹ ਜਿੰਨੇ ਵਿੱਚ ਮੁਲਾਜ਼ਮ ਵੀ ਖੜੇ ਨੇ ਵਿਚਾਰੇ, ਇਹਨਾਂ ਨੇ ਵੀ ਆਪਦੀ ਡਿਊਟੀ ਤੇ ਜਾਣਾ। ਕਿ ਇਹਨੂੰ ਕੋਈ ਜ਼ਿਆਦਾ ਕਾਹਲੀ ਆ? ਐ ਡੰਗਰਾਂ ਵਾਂਗੂ ਦੇਖ ਕਿੱਦਾਂ ਫਾਟਕ ਦੇ ਥੱਲੋਂ ਦੀ ਲੰਘਾਈ ਇਹਨੇ ਆਪਣੀ ਬਾਈਕ। ਆਹ ਲੰਘ ਗਈ ਟ੍ਰੇਨ, ਕਿੰਨਾ ਟਾਈਮ ਹੋਇਆ? 1 ਮਿੰਟ, ਮੈਨੂੰ ਲੱਗਦਾ 20 ਸੈਕਿੰਡਾਂ ਤੇ ਟ੍ਰੇਨ ਆ ਗਈ, ਕੋਈ ਜ਼ਿਆਦਾ ਲੰਮਾ ਨਹੀਂ ਹੋਇਆ ਹੈ। ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਐਡਾ ਰਿਸਕ ਲੈਂਦੇ ਨੇ, ਇਹ ਡੰਗਰ ਬੰਦੇ ਨੇ, ਬੇਅਕਲ ਨੇ। ਮੈਂ ਤਾਂ ਬੇਅਕਲ ਕਹੂੰ ਇਹਨਾਂ ਨੂੰ, ਅਕਲ ਹੀ ਨਹੀਂ ਹੈਗੀ। 10 ਮਿੰਟ ਸਬਰ ਕਰ ਲਓ, ਕਿ ਤੁਹਾਡੇ ਪੂਛ ਨੂੰ ਅੱਗ ਲੱਗੀ ਹੈ, ਹੈਂ? ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇਹੋ ਜਿਹੇ ਢੱਠੇ ਬੰਦਿਆਂ ਨੂੰ, ਗੰਦੇ ਬੰਦਿਆਂ ਨੂੰ ਕਮੈਂਟ ਦੇ ਵਿੱਚ ਲਾਹਨਤ ਜ਼ਰੂਰ ਪਾਇਆ ਕਰੋ। ਧੰਨਵਾਦ।